ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ। ਐਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜੇਗਾ ਤੂੰ। ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਓ ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ। ਐਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜੇਗਾ। ਕੀ ਮੁਨਿਆਦਾਂ ਤੇਰੀਆਂ, ਹੋ ਹੋ।
ਕਦੇ ਕੱਲਾ ਬਹਿ ਕੇ ਸੋਚੀਂ ਤੂੰ, ਤੇਰਾ ਕਿਸੇ ਵੀ ਸਾਥ ਨਿਭਾਉਣਾ ਨਹੀਂ। ਤੂੰ ਠੱਗੀਆਂ ਮਾਰੇ ਜਿਨ੍ਹਾਂ ਲਈ, ਤੈਨੂੰ ਕੋਲੇ ਖੜ੍ਹੇ ਛਡਾਉਣਾ ਨਹੀਂ। ਜਦ ਬੈਲ ਮਾਰਨੀ ਹੋਣੀ ਨੇ, ਦੱਸ ਕਿਹੜੀ ਕੋਠੜੀ ਲੁਕ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ। ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਓ ਭਵ ਸਾਗਰ ਦੇ ਵਿੱਚ ਡੁੱਬ ਜੇਗਾ, ਤੇਰਾ ਐਨਾ ਲੰਮਾ ਗੋਤਾ ਨਹੀਂ। ਆ ਬਾਗਾਂ ਦੇ ਵਿੱਚ ਸਦਾ ਬੋਲਦਾ, ਬੰਦਿਆ ਰਹਿਣਾ ਤੋਤਾ ਨਹੀਂ। ਆਖਰ ਨੂੰ ਚੁੰਝ ਜਵਾਬ ਦਊ, ਦੱਸ ਕਿੰਨੀਆਂ ਕੁ ਅੰਬੀਆਂ ਟੁੱਕ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ। ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਤੂੰ ਕਿਹੜੇ ਬਾਗ ਦੀ ਮੂਲੀ ਐ, ਇੱਥੇ ਸ਼ਾਹ ਸਿਕੰਦਰ ਖੜ੍ਹੇ ਨਹੀਂ। ਹੋਣੀ ਦੇ ਅੱਗੇ ਹਾਰ ਗਏ, ਇੱਥੇ ਅਰਜਨ ਵਰਗੇ ਅੜੇ ਨਹੀਂ। ਕੌਰੂ ਵੀ ਖਾਲੀ ਹੱਥ ਗਿਆ, ਕੀ ਵੱਧ ਉਸ ਤੋਂ ਲੁੱਟ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ। ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਤੈਨੂੰ ਜੱਗ ਦਿਖਾਇਆ ਜਿਨ੍ਹਾਂ ਨੇ, ਸਿਰ ਪੈਰਾਂ ਉੱਤੇ ਧਰਿਆ ਕਰ। ਸਿੱਧਾ ਜਾਵੇਂਗਾ ਨਰਕਾਂ ਨੂੰ ਜੇ ਇਸ ਮੋੜ ਤੋਂ ਉੱਕ ਜੇਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ। ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਕੁਝ ਹਿੱਸਾ ਕੀ ਜ਼ਿੰਦਗੀ ਦਾ, ਸਤਿਗੁਰ ਦੇ ਚਰਨੀਂ ਲਾ ਲੈ ਤੂੰ। ਕੀ ਵਿਗੜਿਆ ਡੁੱਲ੍ਹਿਆਂ ਬੇਰਾਂ ਦਾ, ਚੱਕ ਝੋਲੀ ਦੇ ਵਿੱਚ ਪਾ ਲੈ ਤੂੰ। ਫਿਰ ਕੀਮਤ ਪੈ ਜੂ ਹੀਰੇ ਦੀ, ਹੀਰੇ ਦੀ ਕੀਮਤ ਪੈ ਜੂ ਹੀਰੇ ਦੀ, ਜਦ ਦਰ ਪੂਰੇ ਦੇ ਝੁਕ ਜੇਗਾ। ਕੀ ਮੁਨਿਆਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਵੀ ਨਾ ਹੋ ਹੋ।
ਚੱਠਿਆ ਬਿਨ ਕਰਮ ਕਮਾਇਆਂ ਤੋਂ ਉਹਦੇ ਦਰ ਨੀਵਾਂ ਹੋਣਾ ਪਊ। ਜੇ ਸ਼ਮਲੇ ਵਾਲਿਆ ਨਾ ਮੰਨੀ, ਹੱਥ ਮਾਰ ਮੱਥੇ ਤੇ ਰੋਣਾ ਪਊ। ਜੇ ਨਾ ਮੰਨੀ ਹਰਪਾਲ ਸਿਆਂ, ਹੱਥ ਮਾਰ ਮੱਥੇ ਤੇ ਰੋਣਾ ਪਊ।
ਤੂੰ ਵੀ ਮੌਸਮੀ ਮੇਵਿਆ ਆਈ, ਪੱਤਝੜ ਦੇ ਵਿੱਚ ਸੁੱਕ ਜੇਗਾ।
ਹੋ ਕੀ ਮੁਨਿਆਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ।
ਤੂੰ ਐਨੀ ਵਧੀਆ ਚੀਜ਼ ਨਹੀਂ।